ਜਿਮਨੀ ਚੋਣਾਂ ਤੋਂ ਬਾਅਦ ਹੁਣ ਨਗਰ ਨਿਗਮ ਚੋਣਾਂ ਦਾ ਬਿਗੁਲ ਜਿਹੜਾ ਵੱਜਦਾ ਨਜ਼ਰ ਆ ਰਿਹਾ ਹੈ, ਕਿਉਂਕਿ ਚੋਣ ਕਮਿਸ਼ਨ ਵੱਲੋਂ ਜਿਹੜਾ ਆ ਇਸ ਦੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ, ਪਰ ਹਾਲੇ ਤਰੀਕ ਦਾ ਐਲਾਨ ਹੋਣਾ ਹਜੇ ਬਾਕੀ ਹੈ। ਤਾਂ ਹੁਣ Punjab ਦੇ ਵਿੱਚ ਨਗਰ ਨਿਗਮ ਚੋਣਾਂ ਨੂੰ ਲੈ ਕੇ ਤਿਆਰੀਆਂ ਖਿੱਚੀਆਂ ਜਾ ਰਹੀਆਂ ਨੇ। ਸਭ ਤੋਂ ਪਹਿਲਾਂ BJP ਵੱਲੋਂ ਜਿਹੜੇ ਆ ਇਹ ਤਿਆਰੀ ਖਿੱਚੀ ਗਈ ਸੀ, ਤਾਂ ਹੁਣ ਆਮ ਆਦਮੀ ਪਾਰਟੀ ਵੱਲੋਂ ਤਿਆਰੀ ਖਿੱਚੀ ਗਈ ਹੈ। ਤਾਂ ਨਗਰ ਨਿਗਮ ਚੋਣਾਂ ਦੀ ਹੁਣ ਆਪ ਨੇ ਤਿਆਰੀ ਖਿੱਚ ਲਈ ਹੈ। ਤਾਂ aman arora ਨੇ ਪਾਰਟੀ ਦੇ ਆਗੂਆਂ ਨਾਲ ਮੀਟਿੰਗ ਕੀਤੀ ਹੈ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਆਮ ਆਦਮੀ ਪਾਰਟੀ ਨੇ Punjab ਦੀਆਂ ਪੰਜ ਨਗਰ ਨਿਗਮ ਤੇ ਤਰਤਾਲੀ ਨਗਰ ਕੌਂਸਲਾਂ ਦੇ ਜੇ ਹੋਣ ਵਾਲੀ ਚੋਣਾਂ ਦੀਆਂ ਤਿਆਰੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਨੇ। ਤਾਂ ਪਾਰਟੀ ਦੇ ਨਵ ਨਿਯੁਕਤ ਜੋ ਪ੍ਰਧਾਨ aman arora ਨੇ, ਉਹਨਾਂ ਨੇ ਚੋਣਾਂ ਸੰਬੰਧੀ ਇੱਕ ਮੀਟਿੰਗ ਰੱਖੀ ਸੀ ਜਾਂ ਜਿਸ ਦੇ ਵਿੱਚ ਆਗੂ ਸ਼ਾਮਲ ਹੋਏ ਸਨ। ਤਾਂ ਆਗੂਆਂ ਦੇ ਨਾਲ ਇਹ ਮੀਟਿੰਗ ਕੀਤੀ ਹੈ। ਇਸ ਦੇ ਵਿੱਚ ਸਾਰੇ ਹੀ ਵੱਡੇ ਜਿਹੜੇ ਆਗੂ ਤੇ ਮੰਤਰੀ ਮੌਜੂਦ ਰਹੇ ਸਨ। ਤਾਂ ਇਸ ਮੌਕੇ ਤੇ ਇਹ ਦੱਸਿਆ ਜਾ ਰਿਹਾ ਹੈ ਕਿ ਪਾਰਟੀ ਵੱਲੋਂ ਜਲਦ ਹੀ ਜੋ ਚੋਣਾਂ ਲੜਨ ਦੇ ਇੱਛੁਕ ਉਮੀਦਵਾਰ ਨੇ ਉਹਨਾਂ ਤੋਂ ਅਰਜ਼ੀਆਂ ਲਈਆਂ ਜਾ ਰਹੀਆਂ ਨੇ, ਤਾਂ ਲੈਣੀਆਂ ਵੀ ਸ਼ੁਰੂ ਕਰ ਦਿੱਤੀਆਂ ਨੇ। ਤਾਂ ਇਸ ਤੋਂ ਬਾਅਦ ਉਮੀਦਵਾਰਾਂ ਦਾ ਜੋ ਐਲਾਨ ਹੈ ਉਹ ਕੀਤਾ ਜਾਏਗਾ। ਤਾਂ ਇਸ ਤਰ੍ਹਾਂ ਦੀ ਤਿਆਰੀ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਵਿੱਚ ਕੀਤੀ ਜਾ ਰਹੀ ਹੈ। ਤਾਂ ਜੋ ਨਵ ਨਿਯੁਕਤ ਪ੍ਰਧਾਨ aman arora ਨੇ, ਉਹਨਾਂ ਨੇ ਇਸ ਮੀਟਿੰਗ ਦੀ ਅਗਵਾਈ ਕੀਤੀ ਹੈ। ਤਾਂ aman arora ਦੇ ਪਾਰਟੀ ਪ੍ਰਧਾਨ ਬਣਨ ਤੋਂ ਬਾਅਦ ਆਗੂਆਂ ਨਾਲ ਇਹ ਪਹਿਲੀ ਮੀਟਿੰਗ ਜਿਹੜੀ ਹੈ aman arora ਵੱਲੋਂ ਕੀਤੀ ਗਈ ਹੈ। ਤਾਂ ਮੀਟਿੰਗ ਦੇ ਵਿੱਚ ਜੋ ਨਗਰ ਨਿਗਮ ਮੰਤਰੀ ਡਾਕਟਰ ਹਰਜੋਤ ਸਿੰਘ, ਹਰਭਜਨ ਸਿੰਘ, ਈਟੀਓ ਤੇ ਮੋਹਿੰਦਰ ਭਗਤ ਸਮੇਤ ਹੋਰ ਵੀ ਵੱਡੇ ਜਿਹੜੇ ਆਗੂ ਇਸ ਮੀਟਿੰਗ ਦੇ ਵਿੱਚ ਸ਼ਾਮਲ ਸਨ। ਤਾਂ ਇਸ ਦੇ ਦੌਰਾਨ ਜੋ ਸਾਰੇ ਖੇਤਰਾਂ ਦੇ ਵਿੱਚ ਫੀਡਬੈਕ ਵੀ ਲਈ ਗਈ ਹੈ, ਕਿਸ ਤਰ੍ਹਾਂ ਦੇ ਕੰਮ ਕਾਰਜ ਕੀਤੇ ਜਾਣਗੇ, ਕਿਹਨੂੰ ਕਿੱਥੋਂ ਅਹੁਦੇਦਾਰੀ ਜਿਹੜੀ ਹੈ, ਉਮੀਦਵਾਰੀ ਜਿਹੜੀ ਹੈ ਉਹ ਦਿੱਤੀ ਜਾਣੀ ਹੈ, ਜਾਂ ਕਿਸ ਦੀ ਡਿਊਟੀ ਲਾਈ ਜਾਏਗੀ, ਕਿਸ ਨੂੰ ਜਿਹੜੀ ਹੈ ਜ਼ਿੰਮੇਵਾਰੀ ਸੌਂਪੀ ਜਾਏਗੀ। ਤਾਂ ਚੋਣਾਂ ਦੇ ਵਿੱਚ ਪਾਰਟੀ ਲੋਕਾਂ ਤੱਕ ਕਿਵੇਂ ਪਹੁੰਚ ਕਰੇਗੀ, ਇਸ ਦੀ ਰਣਨੀਤੀ ਵੀ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਵੱਲੋਂ ਘੜੀ ਜਾ ਰਹੀ ਹੈ। ਤਾਂ ਇਸ ਬਾਰੇ ਵੀ ਰਣਨੀਤੀ ਲਗਾਤਾਰ ਬਣਾਈ ਜਾ ਰਹੀ ਹੈ, ਸੁਝਾਅ ਲਏ ਜਾ ਰਹੇ ਨੇ। ਹਾਲਾਂਕਿ ਜੋ ਸੀਐਮ Bhagwant Mann, ਮੁੱਖ ਮੰਤਰੀ Bhagwant Mann ਦੇ ਸ਼ਹਿਰ ਤੋਂ ਬਾਹਰ ਸਨ, ਤਾਂ ਇਹ ਚੋਣ ਆਮ ਆਦਮੀ ਪਾਰਟੀ ਦੇ ਲਈ ਕਿਸੇ ਵੀ ਇਮਤਿਹਾਨ ਤੋਂ ਘੱਟ ਨਜ਼ਰ ਨਹੀਂ ਆ ਰਹੀ ਹੈ, ਕਿਉਂਕਿ ਹੁਣ ਜੋ ਕੰਪੀਟੀਸ਼ਨ ਹੈ ਉਹ ਵੱਧ ਚੁੱਕਿਆ ਹੈ, ਕਿਉਂਕਿ ਇਹ ਚੋਣਾਂ ਸ਼ਹਿਰੀ ਖੇਤਰਾਂ ਦੇ ਵਿੱਚ ਹੋਣੀਆਂ ਨੇ, ਜਿਸ ਨੂੰ ਭਾਜਪਾ ਦਾ ਵੀ ਮਜ਼ਬੂਤ ਗੜ੍ਹ ਮੰਨਿਆ ਜਾਂਦਾ ਹੈ। ਤਾਂ ਭਾਜਪਾ ਵੀ ਇਸ ਦੇ ਵਿੱਚ ਹੁਣ ਪੂਰੀ ਟੱਕਰ ਦੇਣ ਦੇ ਜਿਹੜੇ ਆਸਾਰ ਉਸ ਦੇ ਦਿਸਦੇ ਨੇ। ਤਾਂ ਇਸ ਦੇ ਨਾਲ ਹੀ ਕਾਂਗਰਸ ਦਾ ਵੀ ਮਜ਼ਬੂਤ ਆਧਾਰ ਹੈ। ਅਜਿਹੇ ਦੇ ਵਿੱਚ ਜਾਂ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਮਜ਼ਬੂਤ ਪੱਖ ਦਿਖਾਉਣ ਦਾ ਕੋਸ਼ਿਸ਼ ਕਰੇਗੀ। ਤਾਂ ਇਹਨਾਂ ਚੋਣਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਜਿੱਤਣ ਦੀ ਕੋਸ਼ਿਸ਼ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਲੱਗੀ ਹੋਈ ਹੈ। ਹਾਲਾਂਕਿ ਅਜੇ ਤੱਕ ਕੁਝ ਇਸ ਬਾਰੇ ਸਪਸ਼ਟ ਨਹੀਂ ਹੋਇਆ ਕਿ ਅਕਾਲੀ ਦਲ ਇਹਨਾਂ ਚੋਣਾਂ ਦੇ ਵਿੱਚ ਲੜੇਗਾ ਜਾਂ ਨਹੀਂ ਲੜੇਗਾ ਜਾਂ ਕੋਈ ਉਮੀਦਵਾਰ ਆਪਣਾ ਖੜਾਏਗਾ। ਇਸ ਦੇ ਬਾਰੇ ਕੋਈ ਅਜੇ ਤੱਕ ਵੱਡਾ ਬਿਆਨ ਨਹੀਂ ਨਿਕਲ ਕੇ ਸਾਹਮਣੇ ਆਇਆ, ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਨਿਕਲ ਕੇ ਸਾਹਮਣੇ ਆਈ। ਤਾਂ ਇਸ ਨੂੰ ਵਿਧਾਨ ਸਭਾ ਚੋਣਾਂ ਦਾ ਸੈਮੀਫਾਈਨਲ ਵੀ ਮੰਨਿਆ ਜਾ ਸਕਦਾ। ਤਾਂ ਦੇਖਿਆ ਜਾ ਸਕਦਾ ਕਿ ਆਮ ਆਦਮੀ ਪਾਰਟੀ ਨੇ ਜਿਵੇਂ ਸ਼ਾਨਦਾਰ ਤੇ ਇਤਿਹਾਸਕ ਜਿੱਤ ਜਿਮਨੀ ਚੋਣਾਂ ਦੇ ਵਿੱਚ ਕੀਤੀ ਹੈ, ਤਾਂ ਉੱਥੇ ਹੀ ਇੱਕ ਸੀਟ ਜਿਹੜੀ ਹੈ ਕਾਂਗਰਸ ਦੇ ਝੋਲੀ ਦੇ ਵਿੱਚ ਪਈ ਹੈ। ਤਾਂ ਜੇਕਰ ਅਕਾਲੀ ਦਲ ਇਸ ਨਗਰ ਨਿਗਮ ਚੋਣਾਂ ਦੇ ਵਿੱਚ ਉਤਰਦਾ ਤਾਂ ਉਹਨਾਂ ਦੇ ਖਾਤੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਹੈ ਉਹ ਉਮੀਦਵਾਰ ਜਿੱਤਦੇ ਨੇ ਜਾਂ ਕਿੰਨੀ ਜਿੱਤ ਪੈਂਦੀ ਹੈ। ਤਾਂ ਇਸ ਦੇ ਵਿੱਚ ਚਾਰ ਪਾਰਟੀਆਂ ਨੇ ਜੋ ਆਮੋ ਸਾਹਮਣੇ ਜਿਹੜੀਆਂ ਹੋਣਗੀਆਂ, ਜਿਸ ਦੇ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਆਮ ਆਦਮੀ ਪਾਰਟੀ, ਕਾਂਗਰਸ ਤੇ BJP, ਜੇਕਰ ਸ਼੍ਰੋਮਣੀ ਅਕਾਲੀ ਦਲ ਇਸ ਦੇ ਵਿੱਚ ਹਿੱਸੇਦਾਰੀ ਲੈਂਦੀ ਹੈ ਜਾਂ ਇਸ ਦੇ ਵਿੱਚ ਆਪਣੇ ਉਮੀਦਵਾਰ ਉਤਾਰਦੀ ਹੈ, ਤਾਂ ਚੌਥੀ ਧਿਰ ਜਿਹੜੀ ਹੈ ਅਕਾਲੀ ਦਲ ਬਣਦੀ ਨਜ਼ਰ ਆ ਰਹੀ ਹੈ।